30 ਦਸੰਬਰ ਨੂੰ ਪੰਜਾਬ ਬੰਦ ਕਾਲ ਦਾ ਅਸਰ ਪਠਾਨਕੋਟ ਦੇ ਬੱਸ ਸਟੈਂਡ ਤੇ ਸਾਫ਼ ਦੇਖਣ ਨੂੰ ਮਿਲਿਆ, ਜਿੱਥੇ ਸਰਕਾਰੀ ਤੇ ਗੈਰ ਸਰਕਾਰੀ ਬੱਸਾਂ ਦੀ ਸਰਵਿਸ ਪੂਰੀ ਤਰ੍ਹਾਂ ਠੱਪ ਰਹੀ। ਇੰਨਾ ਹੀ ਨਹੀਂ, ਸਰਕਾਰੀ ਤੇ ਪ੍ਰਾਈਵੇਟ ਬੱਸਾਂ ਦੀ ਸਰਵਿਸ ਦੇ ਨਾਲ-ਨਾਲ ਰੇਲ ਸੇਵਾ ਵੀ ਬੰਦ ਰਹੀ, ਜਿਸ ਦੇ ਚਲਦਿਆਂ ਦੂਰ ਦੁਰਾਡੇ ਆਪਣੇ ਕੰਮ-ਕਾਜ, ਨੌਕਰੀਆਂ ਤੇ ਜਾਣ ਵਾਲੇ ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਿਆ। ਇੱਕ ਤੇ ਕੜਾਕੇ ਦੀ ਠੰਡ ਤੇ ਉੱਤੋਂ ਘੰਟੇ-ਘੰਟੇ ਇਹ ਲੋਕ ਜਿਹੜੇ ਆਪਣੇ ਕੰਮਾਂ ਕਾਰਾਂ ਨੂੰ ਜਾਣ ਵਾਸਤੇ ਗੱਡੀ ਦਾ ਤੇ ਬੱਸਾਂ ਦਾ ਰਾਹ ਵੇਖਦੇ ਰਹੇ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋਈ। ਪਰ ਉਹਨਾਂ ਦਾ ਕਹਿਣਾ ਹੈ, ਉਹਨਾਂ ਨੂੰ ਦਿੱਕਤ ਤੇ ਬਹੁਤ ਹੋਈ ਹੈ, ਪਰ ਕਿਸਾਨਾਂ ਦੀ ਵੀ ਦਿੱਕਤ ਨੂੰ ਦੇਖਦਿਆਂ ਹੋਇਆਂ ਉਹਨਾਂ ਦਾ ਸਹਿਯੋਗ ਉਹਨਾਂ ਦੇ ਨਾਲ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇਸ ਰਾਹ ਤੇ ਕੋਈ ਨਾ ਕੋਈ ਜ਼ਰੂਰ ਰਸਤਾ ਕੱਢਣਾ ਚਾਹੀਦਾ ਹੈ, ਜਿਹਦੇ ਨਾਲ ਇਹ ਸਮੱਸਿਆ ਜਿਹੜੀ ਹੈ ਉਹ ਹੱਲ ਹੋ ਸਕੇ। ਦੂਜੇ ਪਾਸੇ ਡਰਾਈਵਰਾਂ ਨੇ ਕਿਹਾ ਕਿ ਯੂਨੀਅਨ ਦੀ ਕਾਲ ਸੀ ਕਿ ਉਹ 30 ਦਸੰਬਰ ਨੂੰ ਇਹ ਬੱਸ ਸੇਵਾ ਜਿਹੜੀ ਹੈ ਪੂਰੀ ਤਰ੍ਹਾਂ ਬੰਦ ਰਹਿਣਗੀਆਂ। ਉਹਨਾਂ ਨੇ ਕਿਹਾ ਕਿ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਬੱਸ ਸਰਵਿਸ ਜਿਹੜੀ ਹੈ ਉਹ ਪੂਰੀ ਤਰ੍ਹਾਂ ਬੰਦ ਹੈ ਤੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਅੰਦੋਲਨ ਨੂੰ ਸਫਲ ਬਣਾਉਣ ਵਾਸਤੇ ਉਹਨਾਂ ਦਾ ਸਹਿਯੋਗ ਉਹਨਾਂ ਦੇ ਨਾਲ ਹੈ।
ਨਮਸਕਾਰ, ਮੇਰਾ ਨਾਮ ਰੋਹਿਤ ਹੈ। ਮੈਂ ਪਠਾਨਕੋਟ ਦਾ ਰਹਿਣ ਵਾਲਾ ਹਾਂ। ਮੈਂ ਬੱਸ ਸਟੈਂਡ ਤੇ ਆਇਆ ਸੀ। ਮੈਂ ਬੈਂਕ EMPLOYEE ਹਾਂ ਤੇ ਮੈਂ ਜਾਣ 'ਚ ਦਿੱਕਤ ਹੋਣ ਡਈ ਹੈ। ਰੇਲਵੇ ਸਟੇਸ਼ਨ ਵੀ ਮੈਂ ਗਿਆ ਸੀ, ਰੇਲਵੇ ਉੱਥੇ ਬੰਦ ਪਈਆਂ ਸਾਰੀਆਂ ਤੇ ਬੱਸਾਂ ਵੀ ਬੰਦ ਪਈਆਂ ਤੇ ਸਾਨੂੰ ਜਾਣ 'ਚ ਦਿੱਕਤ ਹੋਣ ਡਈ ਹੈ। ਕਿਸਾਨਾਂ ਨੇ ਧਰਨਾ ਲਾਇਆ ਅੱਜ, ਸਾਰਾ ਪੰਜਾਬ ਬੰਦ ਹੈ।
ਕਿਹੜੀ ਜਗ੍ਹਾ ਜਾਣਾ ਸੀ?
ਮੈਂ ਗੁਰਦਾਸਪੁਰ, ਅੰਮ੍ਰਿਤਸਰ ਤੱਕ ਜਾਣਾ ਹੈ।
ਮੈਂ ਨਵਜੋਤ ਸਿੰਘ ਜੀ, ਪੰਜਾਬ ਰੋਡਵੇਜ਼ ਪਨਬੱਸ PRTC contract worker union ਤੋਂ। ਔਰ ਅੱਜ ਕਿਸਾਨਾਂ ਦਾ ਜਿਹੜਾ ਬੰਦ ਦਾ ਸੱਦਾ ਸੀ 30 ਤਰੀਕ ਨੂੰ, ਉਹਦੇ ਚੱਕਰ ਦੇ ਵਿੱਚ ਅੱਜ ਜੋ ਸਾਰੀ ਪ੍ਰਾਈਵੇਟ ਟਰਾਂਸਪੋਰਟ ਤੇ ਸਰਕਾਰੀ ਟਰਾਂਸਪੋਰਟ ਆ, ਉਹਨੇ ਬੰਦ ਰੱਖੀਆਂ, ਕਿਉਂਕਿ ਰਸਤਾ ਤਕਰੀਬਨ ਸਾਰੇ ਪਾਸਿਆਂ ਤੋਂ ਬੰਦ ਆ। ਇੱਥੋਂ ਭੰਗਾਲੇ ਵੀ ਬੰਦ ਆ ਤੇ ਰਸਪਾਲਵਾਂ ਟੋਲ, ਮਾਧੋਪੁਰ, ਤੇ ਇਸ ਕਰਕੇ ਕੋਈ ਵੀ ਬੱਸ ਜੇਕਰ ਜਾਏਗੀ ਤੇ ਰਸਤੇ 'ਚ ਫਸਣ ਦੇ ਆਸਾਰ ਜ਼ਿਆਦਾ, ਤੇ ਇਸ ਕਰਕੇ ਸਰਵਿਸ ਜਿਹੜੀ ਇੱਥੋਂ ਹੀ ਤਕਰੀਬਨ ਬੰਦ ਆ।
ਤੇ ਪੀਆਰਟੀਸੀ ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ ਪੂਰਾ ਕਿਸਾਨਾਂ ਨੂੰ?
ਹਾਂਜੀ, ਹਾਂਜੀ, 10 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਸਾਡੀ ਯੂਨੀਅਨ ਵੱਲੋਂ ਉਹਨਾਂ ਨੂੰ ਸਮਰਥਨ ਦੇਣ ਦੀ ਵੀ ਕਾਲ ਆ, ਤੇ ਅਸੀਂ 10 ਵਜੇ ਆ, ਸਾਰੇ ਵਰਕਰ ਸਾਡੇ ਇੱਥੇ ਮੌਜੂਦ ਆ। ਅਸੀਂ 10 ਵਜੇ ਰਸਪਾਲਵਾਂ ਟੋਲ ਤੇ ਜਾ ਕੇ ਉਹਨਾਂ ਦਾ ਸਮਰਥਨ ਵੀ ਕਰਾਂਗੇ।
ਭਾਈ, ਬੱਸਾਂ ਸਵੇਰ ਤੋਂ ਹੀ ਬੰਦ ਨੇ?
ਨਹੀਂ, ਸਵੇਰੇ ਪਹਿਲੇ ਟਾਈਮ ਦੇ ਵਿੱਚ ਇੱਕ ਦੋ ਬੱਸਾਂ ਗਈਆਂ ਵਾ ਤੇ ਉਸ ਤੋਂ ਬਾਅਦ ਵਿੱਚ ਜਿਵੇਂ ਕੋਈ ਗੱਡੀ ਜਿਹੜੀਆਂ ਦੋ ਕੁ ਸਾਡੀਆਂ ਰਸਤੇ ਵਿੱਚ ਫਸੀਆਂ ਹੋਈਆਂ ਵਾ, ਕੋਈ ਭੰਗਾਲੇ ਆ, ਕੋਈ ਟਾਂਡੇ ਆ, ਤੇ ਜਿੰਨੀਆਂ ਕੁ ਚੱਲੀਆਂ ਸੀ ਉਹ ਸ਼ੁਰੂ ਵਾਲੇ ਸਵੇਰੇ ਵਾਲੇ ਟਾਈਮ 'ਚ ਚੱਲੀਆਂ, ਉਸ ਤੋਂ ਬਾਅਦ 'ਚ ਨਹੀਂ ਕੋਈ ਵੀ ਗਈ।
ਭਾਈ, ਕੀ ਨਾਂ ਤੁਹਾਡਾ ਤੇ ਕਿਹੜੀ ਜਗ੍ਹਾ ਤੋਂ ਕਿੱਥੇ ਜਾਣਾ ਤੁਸੀਂ?
ਮੇਰਾ ਨਾਮ ਸਾਹਿਲ ਹੈ ਜੀ, ਮੈਂ ਪੰਜਾਬ ਤੋਂ ਆਇਆ ਸੀ ਤਾਂ ਜਲੰਧਰ ਤੋਂ ਆਏ ਹਾਂ ਆਪਾਂ, ਸ਼ੂਟ ਕਰਨ ਚੱਲੇ ਸੀ ਡਲਹੌਜ਼ੀ ਤੇ ਸਵੇਰੇ 7 ਵਜੇ ਦੇ ਇੱਥੇ ਬੈਠੇ ਆਣ ਕੇ, ਕੋਈ ਬੱਸ ਨਹੀਂ ਮਿਲੀ ਹਜੇ ਤੱਕ ਆਪਾਂ ਨੂੰ। ਬੱਸ ਦੀ ਵੇਟ ਕਰਦੇ ਪਏ ਹਾਂ ਇੱਥੇ।
ਕੁਝ ਪਤਾ ਲੱਗ
ਸੀਗਾ ਪੰਜਾਬ ਬੰਦ ਦੀ ਕਾਲ ਅੱਜ?
ਹਾਂਜੀ?
ਤੁਹਾਨੂੰ ਪਤਾ ਸੀਗਾ ਪੰਜਾਬ ਬੰਦ ਦੀ ਕਾਲ ਅੱਜ?
ਸਾਨੂੰ ਪਤਾ ਸੀ, ਇਸ ਲਈ ਅਸੀਂ ਸੁਬਹ ਸੁਬਹ ਆ ਗਏ ਵੀ ਚਲੋ ਸੁਬਹ ਸੁਬਹ ਮਿਲ ਜੇਗੀ ਸਾਨੂੰ ਬੱਸ, ਲੇਕਿਨ ਸਵੇਰ ਦੇ ਇੱਥੇ ਬੈਠੇ ਹਾਂ, ਨਹੀਂ ਮਿਲੀ ਹਜੇ ਤੱਕ ਕੋਈ ਵੀ ਬੱਸ।
ਕੁਝ ਦੱਸਿਆ ਕਿ ਕਿਉਂ ਮਤਲਬ ਕਿ ਬੱਸ ਨਹੀਂ ਜਾ ਰਹੀ?
ਨਹੀਂ, ਕੁਛ ਨਹੀਂ ਦੱਸਿਆ। ਆਪਾਂ ਪੁੱਛਿਆ ਸੀ ਦੋ ਚਾਰ ਜਣਿਆਂ ਨੂੰ, ਉਹ ਕਹਿੰਦੇ ਕਿ ਆਪਣਾ ਕੋਈ ਹੀਲਾ ਵਸੀਲਾ ਕਰ ਲਓ ਵੀ ਬੱਸ ਦਾ ਕੋਈ ਕਨਫਰਮ ਨਹੀਂ ਹੈਗਾ ਅੱਜ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.